ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਤਾਂ ਹਾਂਜੀ ਵੀਰਿਓ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ ਵੀਰੇ। ਤੇ ਅੱਜ ਵੀਰੇ ਹੈਗਾ ਕੁਛ ਸਪੈਸ਼ਲ ਦਿਨ, ਮਤਲਬ ਕਿ ਸਪੈਸ਼ਲ ਚੀਜ਼ ਅੱਜ ਦੇ ਦਿਨ। ਪਤਾ ਕੀ ਹੈ? ਅੱਜ ਮੇਰਾ ਬਰਥਡੇ ਹੈ ਵੀਰੇ, ਅੱਜ ਮੇਰਾ ਜਨਮ ਦਿਨ ਆ। ਤਾਂ ਸਾਰੇ ਜਾਣੇ ਕਮੈਂਟਾਂ 'ਚ ਲਿਖ ਦਿਓ ਹੈਪੀ ਬਰਥਡੇ, ਠੀਕ ਹੈ। ਤੇ ਅੱਜ ਮੇਰਾ ਹੈਗਾ ਹੈਪੀ ਬਰਥਡੇ। ਤੇ ਹੁਣ ਮੈਂ ਸਵੇਰੇ ਸਵੇਰੇ ਉੱਠਿਆ ਤੇ ਮਾੜਾ ਮੋਟਾ ਮੈਂ ਤਿਆਰ ਹੋ ਰਿਹਾ ਸੀ। ਅੱਜ ਦਿਨ 'ਚ ਮੈਂ ਦੋ ਵਾਰ ਕੱਪੜੇ ਬਦਲਣੇ ਨੇ। ਇੱਕ ਵਾਰ ਤਾਂ ਹੁਣ ਮੈਂ ਸਵੇਰੇ ਪਾ ਲਏ ਤੇ ਉਸ ਤੋਂ ਬਾਅਦ ਜੇ ਇੱਕ ਵਾਰ ਮੈਂ ਦੁਪਹਿਰੇ 3, 4, 4:30 ਵਜੇ ਪਾਊਂਗਾ, ਠੀਕ ਹੈ। ਉਹ ਮੇਰੇ ਨਵੇਂ ਕੱਪੜੇ ਹੋਣਗੇ। ਇਹ ਤਾਂ ਵੈਸੇ ਹੀ ਮੈਂ ਘਰ ਵਾਸਤੇ ਪਾ ਰਿਹਾ, ਕਿਉਂਕਿ ਫਿਰ ਦੇਖਦੇ ਹਾਂ ਅੱਗੇ ਕਿਵੇਂ ਬਣਦਾ। ਤੇ ਬਾਕੀ ਹੁਣ ਤਾਂ ਫਿਲਹਾਲ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਅਰਦਾਸ ਕਰਵਾ ਕੇ ਆਵਾਂਗੇ, ਠੀਕ ਹੈ। ਤੇ ਮੇਰੇ ਨਾਲ ਜਾਣਗੇ ਮੇਰੇ ਮੰਮਾ ਤੇ ਮੇਰੇ ਡੈਡੂ। ਤੇ ਆਹ ਦੇਖੋ ਚਾਚੂ ਫਿਰ ਰਹੇ ਨੇ ਸਵੇਰੇ ਸਵੇਰੇ ਸਾਫ਼ ਸਫਾਈਆਂ ਕਰਦੇ, ਕਿਉਂਕਿ ਜਨਮ ਦਿਨ ਅੱਜ ਮੇਰਾ, ਤੇ ਤਾਂ ਕਰਕੇ ਇਹ ਵੀ ਸਾਫ਼ ਸਫਾਈਆਂ ਕਰ ਰਹੇ ਨੇ ਵੀ ਜਨਮ ਦਿਨ ਆ। ਬਹੁਤ ਮਿਹਨਤੀ ਬੰਦੇ ਨੇ ਇਹ ਵੀ, ਹੈਂ। ਤੇ ਚਲੋ ਫਿਰ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਤਿਆਰ ਤਿਊਰ ਹੋ ਕੇ, ਮੈਂ ਪਟਕਾ ਪੁਟਕਾ ਬੰਨ੍ਹ ਲਾਂ ਤੇ ਉਸ ਤੋਂ ਬਾਅਦ 'ਚ ਆਪਾਂ ਤੁਹਾਨੂੰ ਹੁਣ ਮਿਲਾਂਗੇ ਗੁਰਦੁਆਰਾ ਸਾਹਿਬ ਜਾਂਦੇ ਵੇਲੇ। ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾਂਦੇ ਵੇਲੇ। ਤਾਂ ਹਾਂਜੀ ਵੀਰਿਓ, ਹੁਣ ਮੈਂ ਤਿਆਰ ਹੋ ਚੁੱਕਿਆ ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਬਈ। ਤੇ ਮੰਮਾ ਨੇ ਤਿਆਰ ਹੋ ਕੇ ਦੇਗ ਬਣਾਤੀ ਤੀ ਪਾਠ ਕਰਕੇ। ਤੇ ਤੁਸੀਂ ਆਹ ਦੇਖੋ ਇੱਕ ਵਾਰੀ ਦੇਗ, ਆਹ ਦੇਖੋ, ਆਹ ਦੇਖੋ, ਆ ਰਹੀ ਦੇਗ ਤੇ ਆ ਰਿਹਾ ਬਾਈ ਜਲ, ਜਿਹਨੂੰ ਕਿ ਮੈਂ ਫੜੂੰਗਾ, ਜਿਹੜਾ ਆਪਾਂ ਦੇਗ ਨਾਲ ਲੈ ਕੇ ਜਾਵਾਂਗੇ, ਠੀਕ ਹੈ, ਸਤਿਨਾਮ ਵਾਹਿਗੁਰੂ ਕਰਦੇ ਹੋਏ। ਤੇ ਹੁਣ ਆਪਾਂ ਬਸ ਜਾਂਦੇ ਹਾਂ ਤੇ ਤੁਹਾਨੂੰ ਦਿਖਾਵਾਂਗੇ। ਤੇ ਆਹ ਮੇਰੀ ਸਵੇਰੇ ਵਾਲੀ ਆਊਟਫਿਟ ਆ ਬਈ, ਮੰਮਾ ਦਿਖਾਇਓ। ਆਹ ਦੇਖੋ, ਆਹ ਦੇਖੋ, ਮੈਂ ਬਾਹਰੇ ਆ ਜਾ, ਦੇਖੋ। ਆਹ ਮੇਰੀ ਸਵੇਰੇ ਵਾਲੀ ਆਊਟਫਿਟ ਆ। ਤੇ ਹੁਣ ਆਪਾਂ ਬਸ ਜਾਂਦੇ ਹਾਂ ਤੇ ਤੁਹਾਨੂੰ ਜਾਂਦੇ ਹੋਏ ਮਿਲਦੇ ਹਾਂ। ਤੇ ਚਲੋ ਫਿਰ ਆ ਜਾਓ।
ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਤਾਂ ਹਾਂਜੀ ਵੀਰੇ, ਹੁਣ ਆਪਾਂ ਗੁਰਦੁਆਰਾ ਸਾਹਿਬ ਆ ਚੁੱਕੇ ਹਾਂ ਤੇ ਆਹ ਦੇਖੋ ਤੁਸੀਂ।
ਚਰਖੜੀਆਂ ਤੇ ਚੜ੍ਹੇ ਤਨ ਆਰੇ ਨਾ ਚੁਰਾਏ, ਉੱਬਲਦੀਆਂ ਦੇਗਾਂ ਵਿੱਚ ਉਬਾਲੇ ਖਾਧੇ, ਭੁੱਖੀਆਂ ਖੱਲਾਂ ਉਤਰਵਾਈਆਂ। ਮੀਰ ਮੰਨੂ ਦੀ ਜੇਲ੍ਹ ਅੰਦਰ ਬੀਬੀਆਂ ਨੇ ਸਵਾ ਸਵਾ ਮਣ ਦੇ ਗਿੱਲੇ ਪੀਸਣ ਪੀਸੇ, ਖੰਨੇ ਖੰਨੇ ਪ੍ਰਸ਼ਾਦੇ ਤੇ ਗੁਜ਼ਾਰਾ ਕੀਤਾ। ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ, ਸਿੱਖੀ ਸਿਦਕ ਨਹੀਂ ਹਾਰਿਆ, ਤੇਰਾ ਭਾਣਾ ਮਿੱਠਾ ਕਰਕੇ ਮੰਨਿਆ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸੱਚੇ ਸਾਹਿਬ ਜੀਓ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ।
ਸ੍ਰੀ ਵਾਹਿਗੁਰੂ।
ਆਪ ਅਕਾਲ ਪੁਰਖ ਵਾਹਿਗੁਰੂ, ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਜੀਓ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ, ਆਪ ਜੀ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਸਤਿਗੁਰੂ ਜੀਓ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਾਂ ਸੀਤਲ ਹੋਏ ਦੇ ਮਹਾਂਵਾਕ ਅਨੁਸਾਰ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਤ ਚਰਨ ਸੇਵਕ ਭਾਈ ਸਾਹਿਬ ਭਾਈ ਤੀਰਥ ਸਿੰਘ ਜੀ ਆਪਣੇ ਸੁਪੁੱਤਰ ਕਾਕਾ ਕੋਮਲਪ੍ਰੀਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਮੂਹ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਿਆਂ ਹੋਇਆਂ ਦਸਾਂ ਨੌਹਾਂ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਦੇਗਾਂ ਤਿਆਰ ਕਰਕੇ ਹਾਜ਼ਰ ਕੀਤੀਆਂ ਨੇ। ਕਿਰਪਾ ਕਰੋ ਆਪ ਜੀ ਭੋਗ ਲਾਓ, ਸੀਤ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਸੱਚੇ ਪਾਤਸ਼ਾਹ, ਕਿਰਪਾ ਕਰੋ। ਮੇਰੇ ਮਾਲਕ ਕਾਕਾ ਕੋਮਲਪ੍ਰੀਤ ਸਿੰਘ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਦੁੱਖਾਂ ਦਾ ਕਲੇਸ਼ਾਂ ਦਾ ਨਾਸ ਕਰਿਓ, ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖਿਓ, ਹਰ ਮੈਦਾਨ ਫਤਿਹ ਬਖਸ਼ਿਓ, ਲੰਮੀਆਂ ਉਮਰਾਂ ਬਖਸ਼ਿਓ, ਦਰੋਂ ਘਰੋਂ ਸਿੱਖੀ ਦੀ ਦਾਤ, ਨਾਮ ਦੀ ਦਾਤ ਬਖਸ਼ ਕਰਿਓ, ਵਿੱਦਿਆ ਦੀਆਂ ਦਾਤਾਂ ਬਖਸ਼ਿਓ ਸੱਚੇ ਪਾਤਸ਼ਾਹ, ਮਾਤਾ ਪਿਤਾ ਦਾ ਆਗਿਆਕਾਰੀ ਬਖਸ਼ਿਓ ਸਤਿਗੁਰੂ ਜੀ, ਕਿਰਪਾ ਕਰਿਓ ਮੇਰੇ ਮਾਲਕ ਮੇਰੇ ਸਤਿਗੁਰੂ ਜੀਓ। ਜ਼ਿੰਦਗੀ ਦੇ ਵਿੱਚ ਤਰੱਕੀਆਂ ਬਖਸ਼ ਕਰਿਓ ਸੱਚੇ ਪਾਤਸ਼ਾਹ, ਆਪਣੇ ਦਰ ਘਰ ਨਾਲ ਜੋੜ ਕੇ ਰੱਖਿਓ।
ਤਾਂ ਹਾਂਜੀ ਵੀਰਿਓ, ਹੁਣ ਆਪਾਂ ਘਰੇ ਆ ਚੁੱਕੇ ਹਾਂ, ਤੁਹਾਨੇ ਦੇਖਿਆ ਹੀ ਹੋਊਗਾ ਅਰਦਾਸ ਕਰਾਉਂਦੇ ਵੇਲੇ। ਤੇ ਆਹ ਦੇਖੋ ਜੀ, ਦਾਦੂ ਵੀ ਆ ਚੁੱਕੇ ਨੇ।
ਵਧਾਈਆਂ ਜੀ ਤੁਹਾਨੂੰ।
Thank you ਜੀ, thank you, ਧੰਨਵਾਦ ਬਹੁਤ। ਠੀਕ ਹੈ।
ਬਣਾ ਰਿਹਾ ਫਿਰ ਹੈਂ?
ਹਾਂ ਹਾਂ।
ਚੱਕ ਦੇ ਫੱਟੇ।
ਚੱਕ ਦੋ, ਚੱਕ ਦੋ, ਆ ਜਾਇਓ ਸ਼ਾਮ ਨੂੰ।
ਮੈਂ ਤਾਂ
ਦਾਦੂ ਵੀ ਆ ਚੁੱਕੇ ਨੇ ਤੇ ਤੁਹਾਨੇ ਦੇਖਿਆ ਹੋਊਗਾ ਗੁਰਦੁਆਰੇ ਅਰਦਾਸ ਕਰਵਾ ਰਹੇ ਤੇ। ਤੇ ਹੁਣ ਆਪਾਂ ਘਰੇ ਆ ਚੁੱਕੇ ਹਾਂ ਤੇ ਜਾਂਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਆ ਜਾਓ, ਫਿਰ ਮਿਲਦੇ ਹਾਂ। ਤਾਂ ਹਾਂਜੀ ਵੀਰੇ, ਹੁਣ ਆਪਾਂ ਆ ਚੁੱਕੇ ਹਾਂ ਆਪਣੇ ਸ਼ਹੀਦਾਂ ਕੋਲ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਤੇ ਹਨਾ ਪਹਿਲਾਂ ਵਾਲੇ ਟਾਈਮ ਦੇ, ਉਹ ਮੰਨਦੇ ਸੀ, ਤਾਂ ਕਰਕੇ ਅਸੀਂ ਵੀ ਮੰਨਦੇ ਹਾਂ। ਤੇ ਹੁਣ ਅਸੀਂ ਆ ਚੁੱਕੇ ਹਾਂ ਸ਼ਹੀਦਾਂ ਦੇ ਵੀਰੇ। ਆ ਦੇਖੋ ਤੁਸੀਂ, ਔਰ ਸਾਡੇ ਸ਼ਹੀਦ ਨੇ। ਅਸੀਂ ਔਰ ਸ਼ਹੀਦਾਂ ਦੇ ਆ ਚੁੱਕੇ ਹਾਂ ਮੱਥਾ ਟੇਕਣ। ਤੇ ਹੁਣ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ ਸਾਡੇ ਸ਼ਹੀਦ। ਆ ਦੇਖੋ ਸਾਡੇ ਪਿੰਡ ਦੇ ਸ਼ਹੀਦ। ਆ ਦੇਖੋ, ਤੇ ਇੱਕ ਬਾਬਾ ਜੀ ਉੱਧਰ ਵੀ ਨੇ ਸ਼ਹੀਦ ਬਾਬਾ ਜੀ। ਆ ਦੇਖੋ, ਔਰ ਝਾੜੀਆਂ ਲੱਗੀਆਂ ਪਈਆਂ ਨੇ। ਉਹ ਦੇਖੋ ਉੱਤੇ ਉੱਤੇ ਜਿਹੜਾ ਅੱਗੇ ਕਮਰਾ, ਉੱਥੇ ਵੀ ਸ਼ਹੀਦ ਬਾਬਾ ਜੀ ਨੇ। ਚਲੋ ਮੈਂ ਤੁਹਾਨੂੰ ਇੱਕ ਵਾਰ ਜਾ ਕੇ ਦਿਖਾ ਦਿੰਦਾ। ਆਜੋ ਆਜੋ। ਆ ਦੇਖੋ, ਔਰ ਵੀ ਸ਼ਹੀਦ ਬਾਬਾ ਜੀ ਨੇ ਤੇ ਉਧਰਲੇ ਪਾਸੇ ਵੀ ਸ਼ਹੀਦ ਬਾਬਾ ਜੀ ਨੇ। ਤਾਂ ਫਿਰ ਅਸੀਂ ਆਹ ਉਰੇ ਮੱਥਾ ਟੇਕਣ ਆਏ ਆ ਵੀਰੇ। ਤੇ ਚਲੋ ਹੁਣ ਅਸੀਂ ਮੱਥਾ ਟੇਕਦੇ ਆ। ਦੇਖੋ ਡੈਡੀ ਮੱਥਾ ਟੇਕ ਰਹੇ ਨੇ।
ਇਹ ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ ਵਾਹਿਗੁਰੂ। ਤਾਂ ਦੇਖੋ ਸ਼ਹੀਦ ਵੀਰੇ।
ਪੁੱਤ ਲੱਡੂਆਂ ਮੱਥਾ।
ਤਾਂ ਹੁਣ ਵੀਰੇ ਮੈਂ ਲੱਡੂ ਰੱਖਦਾ। ਆ ਦੇਖੋ ਲੱਡੂ ਲਿਆਂਦੇ ਤੇ ਸਾਹਮਣੇ। ਮੈਂ ਲਾਹੌਰਾਂ ਸਾਹਿਬ ਗੁਰਦੁਆਰੇ ਗਿਆ ਸੀ ਮੱਥਾ ਟੇਕਣ, ਤਾਂ ਫਿਰ ਅਸੀਂ ਆਉਂਦੇ ਆਉਂਦੇ ਲੱਡੂ।
ਉੱਥੇ ਇੱਕ ਗੱਲ
ਆ ਦੇਖੋ।
ਉਹ ਪੁੱਤ ਕਾਲਜ।
ਆ ਲਓ।
ਆ ਬਾਬਾ ਦਾ ਵੀ ਕਾਲਜ।
ਆ ਬਾਬਿਆਂ ਦੇ ਕਾਲਜ ਇਹਨਾਂ ਦਾ ਵੀਰੇ ਰੱਖ। ਆ ਲਓ, ਤਿੰਨੇ ਬਾਬਿਆਂ ਦੇ ਅਸੀਂ ਨੇ ਲੱਡੂ ਰੱਖ ਦਿੱਤੇ ਨੇ ਜੀ। ਤੇ ਹੁਣ ਲਾਉਣੇ ਆ ਧੂਪ।
ਉੱਥੇ ਗੱਲੇ ਚ ਪੈਸੇ।
ਗੱਲੇ ਉਹ ਲੈ, ਕਿੱਥੇ ਆ?
ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਆ ਦੇ ਡੈਡੀ ਮੇਰੇ ਨਾਲ। ਚਲੋ ਹੁਣ ਅਰਦਾਸ ਕਰਦੇ ਹਾਂ। ਸਤਿਨਾਮ ਸ਼੍ਰੀ ਵਾਹਿਗੁਰੂ। ਤਾਂ ਹੁਣ ਵੀਰੇ ਅਸੀਂ ਅਰਦਾਸ ਕਰਦੇ ਹਾਂ ਤੇ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ। ਹਾਂ ਹਾਂਜੀ ਵੀਰੇ, ਹੁਣ ਆਪਾਂ ਘਰੇ ਆ ਚੁੱਕੇ ਹਾਂ ਤੇ ਘਰੇ ਆ ਕੇ ਬਈ ਮਾਮੀ ਹੋਣੀ ਵੀ ਆ ਰਹੇ ਨੇ ਤੇ ਕੁੱਲੂ ਮੁੱਲੂ ਜੀ ਵੀ ਆ ਰਹੀ ਆ, ਸੁੱਖੂ ਤੇ ਸੁਖਪ੍ਰੀਤ ਵੀ ਆ ਰਹੀ ਆ ਵੀਰੇ। ਤੇ ਆ ਦੇਖੋ ਕੂਲਰ ਕਾਲਰ ਲਾ ਲਿਆ ਉਰੇ। ਆ ਦੇਖੋ, ਤੇ ਅੱਜ ਆਪਣਾ ਹੈਗਾ ਜਨਮ ਦਿਨ ਆ, ਦੇਖ ਬਾਲ ਹਰੀ ਹਰੀ ਬਾਲ। ਤੇ ਅੱਜ ਆਪਣਾ ਹੈਗਾ ਜਨਮ ਦਿਨ ਤੇ ਅੱਜ ਫੁੱਲ ਮੌਜਾਂ ਹੋ ਰਹੀਆਂ ਨੇ ਤੇ ਉਹ ਸੁੱਖੂ ਵੀ ਆ ਰਹੀ ਆ। ਤੇ ਵੀਰੇ ਉਹ ਅੱਜ ਜਿਹੜਾ ਆਪਣਾ ਵਲੌਗ ਹੋਊਗਾ ਉਹ ਵੱਡਾ ਹੋਊਗਾ, ਮਤਲਬ ਕਿ ਜ਼ਿਆਦਾ ਲੰਬਾ ਹੋਊਗਾ, ਤਾਂ ਕਰਕੇ ਮੇਰੇ ਵੀਰੋ ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਓ। ਅੱਜ ਦਾ ਵਲੌਗ ਦੀਵਾਲੀ ਵਾਲੇ ਵਲੌਗ ਨਾਲੋਂ ਵੀ ਮਜ਼ੇਦਾਰ ਹੋਊਗਾ, ਤੁਸੀਂ ਸਕਿੱਪ ਨਾ ਕਰਿਓ ਵੀਡੀਓ ਨੂੰ ਬਿਲਕੁਲ ਵੀ ਤੇ ਵਲੌਗ ਦੇਖੀ ਚੱਲਿਓ। ਵਲੌਗ 'ਚ ਸਵਾਦ ਅੱਜ ਤੁਹਾਨੂੰ ਕਿੰਨਾ ਆਉਣ ਵਾਲਾ ਉਹ ਮੈਂ ਕੁਝ ਵੀ ਨਹੀਂ ਕਹਿ ਸਕਦਾ ਬਈ। ਮੈਂ ਤਾਂ ਫੁੱਲ ਮੌਜਾਂ ਕਰ ਰਿਹਾ ਅੱਜ। ਚਲੋ ਮਿਲਦੇ ਆ ਹੁਣ ਤੁਹਾਨੂੰ ਜਦੋਂ ਉਹ ਕੁੱਲੂ ਜੀ ਆ ਗਈ ਤੇ ਫਿਰ ਤੁਹਾਨੂੰ ਦਿਖਾਵਾਂਗੇ ਜਦੋਂ ਉਹ ਆਈ, ਕਿਉਂਕਿ ਮਾਮੀ ਉਹਨੇ ਉਹਨਾਂ ਸਕੂਟਰੀ ਤੇ ਲੈ ਕੇ ਆਉਣਗੇ ਬਾਈ, ਕਿਉਂਕਿ ਮਾਮੀ ਉਹਨੀਆਂ ਨੇ ਨਵੀਂ ਸਕੂਟਰੀ ਲਈ, ਇਹ ਸਕੂਟਰੀ ਲਈ ਹੈ ਤੇ ਸਕੂਟਰੀ ਉਹਨਾਂ ਨੇ ਲਈ ਹੈ ਤੇ ਫਿਰ ਅਸੀਂ ਦਿਖਾਵਾਂਗੇ ਜਦੋਂ ਕੁੱਲੂ ਆ ਗਈ। ਤੇ ਚਲੋ ਫਿਰ ਮਿਲਦੇ ਆ। ਤਾਂ ਹਾਂਜੀ ਵੀਰਿਓ, ਮਾਮੀ ਹੁਣੀ ਵੀ ਆ ਚੁੱਕੇ ਨੇ ਤੇ ਆਹ ਦੇਖੋ ਸੁੱਖੂ ਜਾ ਰਹੀ ਆ ਤੇ ਆਹ ਦੇਖੋ ਮਾਮੀ ਆ ਗਏ ਤੇ ਆਹ ਦੇਖੋ ਬੀਬੀ
ਸਾਈਡ ਤੇ ਹੋ।
ਤੇ ਆਹ ਦੇਖੋ ਓਏ ਕੋਲੇ ਆ ਜਾਓ, ਗਰਮੀ ਹੈ ਯਾਰ,
ਆ ਦੇਖੋ ਭੋਲੂ। ਆ ਜਾਓ, ਉਰੇ ਆ ਜਾਓ, ਕੁੱਲੂ ਉਰੇ ਆ।
ਆ ਜਾਓ। ਮੈਂ ਹੈੱਡਫੋਨ ਜਾ ਰੱਖਦਾ ਇੱਧਰ, ਮੈਂ ਅੰਦਰ ਆ ਜਾ ਯਾਰ, ਮੈਂ ਹੈੱਡਫੋਨ ਰੱਖਦੀ ਆਪਣੇ। ਆਹ ਦੇਖੋ। ਚਲੋ ਬਈ ਹੁਣ ਮਾਮੀ ਹੁਣੀ ਆ ਚੁੱਕੇ ਨੇ ਤੇ ਆ ਦੇਖੋ।
ਕਿੱਥੇ ਆ ਗਿਆ ਮੇਰਾ ਪੁੱਤ? ਜਦ ਅਸੀਂ ਗਏ ਨੀਚੇ ਆ ਗਿਆ ਮੇਰਾ ਪੁੱਤ।
ਓਏ ਅੱਗੇ ਇੱਧਰ ਨਹੀਂ ਦੇਖਦਾ, ਇੱਧਰ ਨਹੀਂ ਦੇਖ, ਇੱਧਰ ਨਹੀਂ ਦੇਖਦਾ। ਇਹ ਦੋ ਡੰਡੀ ਵਾਲੀ ਖਰਗੋਸ਼ੀ, ਇਹ ਦੋ ਡੰਡੀ ਵਾਲੀ ਖਰਗੋਸ਼ੀ ਇੱਧਰ ਨਹੀਂ ਦੇਖਦੀ।
ਅੱਜ ਰੱਖ ਤੇਰੇ ਪਸੰਦ ਆ ਗਿਆ ਮੇਰਾ ਪੁੱਤ, ਕਿੱਥੇ ਆ ਗਿਆ?
ਅਸੀਂ ਆਏ ਵੀ ਆ ਗਏ। ਇਹ ਦੇਖੋ ਮਾਮੀ,
ਨਾ ਮੂੰਹ ਦਾ ਡੰਡੇ ਦੇ ਪੁੱਤ, ਪਰਾਂ ਹੋ ਜਾ, ਤੇਰੀ ਮਾਮੀ ਨੂੰ ਬਹਿ ਜਾਂਦੇ ਉਰੇ।
ਆ ਦੇਖੋ, ਆ ਦੇਖੋ, ਆ ਦੇਖੋ ਲੈ।
ਉਰੇ ਨੂੰ ਹੋ ਜਾ ਭਾਬੀ, ਪੂਰੇ ਮੰਜੇ ਪੂਰੇ ਆਉਗਾ ਮੰਜੇ ਜੇ ਤੇ। ਬੀਬੀ ਉੱਪਰ ਨੂੰ ਹੋ ਜਾ ਤੂੰ, ਆਰਪੀ ਤੇ ਖੜ ਜਾ। ਉਰੇ ਆ ਬੀਬੀ ਤੇ ਕਰ ਉਰੇ ਆ ਕੰਧ ਕੋਲੇ ਕੱਢ ਦੇ, ਉੱਪਰ ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਬੈਠ।
ਓਏ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਯਾਰ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਆ ਰਹੀ ਆ ਹਵਾ ਹੈ ਨਹੀਂ ਹੁਣ ਦੇ ਲੈ ਬੱਸਾਂ ਰਾਹੀਂ ਬੇੜਾ ਜਾਂ 9:30 ਵਜੇ ਨੂੰ
ਹਾਂ ਜੀ।
ਆ ਦੇਖੋ ਮਾਮੀ।
ਨਾ ਵਧੀਆ ਚ ਲੱਗ ਰਹੀ ਬਹੁਤ ਵਧੀਆ ਚਲਾਈ ਇੱਕ ਸਾਈਡ। ਮੈਂ ਨੀ ਦੱਸਦੀ ਕੋਈ ਬੜਾ ਕੁਛ ਆ ਜਾਂਦਾ ਸੀ ਗਾਲ ਅਰੇ ਗੱਲ ਤੇ ਫਿਰ ਐ ਕਰ ਜੀ ਮੇਰਾ ਪੁੱਤ ਲਾ ਲਾ ਜੀ।
ਸ਼ੀਸ਼ਾ ਸੈੱਟ ਕਰ। ਇਹ ਡੈਡੀ ਕਹਿੰਦਾ ਜਾ, ਕੁਛ ਨਹੀਂ ਹੁੰਦਾ।
ਹਾਂ ਮੈਨੇ ਟਾਈਮ ਦੱਸਿਆ ਸੀ, ਮੈਨੇ ਟਾਈਮ ਦੱਸਿਆ ਸੀ, ਕਹਿੰਦੇ ਨਹੀਂ 9 ਵਜੇ ਤੂੰ ਆ ਜਾਣਗੇ।
ਬੇ
ਮੈਂ ਕਿਹਾ ਨਹੀਂ 9:30 ਵੱਜਣਗੇ ਉਹੀ ਆਈ 9:30।
ਸਮਾਨ ਲੈਣ ਲੱਗ ਗਏ ਨਾ।
ਚਲੋ ਵੀਰੇ ਮਾਮੀ ਹੁਣੀ ਆ ਚੁੱਕੇ ਨੇ ਤੇ ਮਾਮੀ ਹੁਣੀ ਆ ਚੁੱਕੇ ਨੇ। ਪਹਿਲਾਂ ਮਾਮੂ ਆਉਂਦੇ ਹੁੰਦੇ ਸੀ, ਉਹ ਬਾਹਰੇ ਗਏ ਹੋਏ ਨੇ ਤੇ ਤਾਂ ਕਰਕੇ ਹੁਣ ਮਾਮੀ ਹੁਣੀ ਆਏ ਨੇ ਮੇਰੇ ਜਨਮ ਦਿਨ ਤੇ। ਓਏ ਆ ਦੇਖੋ ਤੇ ਚਲੋ ਹੁਣ ਅਸੀਂ ਬੈਠ ਕੇ ਮਾੜੀ ਜਿਹੀ ਗੱਲਾਂ ਬਾਤਾਂ ਕਰ ਲਈਏ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਚਲੋ ਫਿਰ ਮਿਲਦੇ ਆ।
ਉਹ ਚੱਲ ਪਿਆ ਨਾਲ। Happy birthday. ਐ ਤੁਹਾਡੇ ਚੱਲ ਗਿਆ ਓਏ।
ਵਧੀਆ ਚੱਲ ਗਿਆ।
ਉਹ ਲੈ।
ਮਸਾਲਾ ਵਧੀਆ
ਮਾਰ ਬੁੱਕ।
ਸਤਿ ਸ੍ਰੀ ਅਕਾਲ, ਜਿਉਂਦਾ ਵਸਦਾ ਰੱਬ ਤੈਨੂੰ ਲੰਬੀ ਉਮਰ ਬਖਸ਼ੇ।
ਮਾਰ ਬੁੱਕਾ।
ਓਏ
ਬਦਲ।
ਸ਼ਕੋ।
ਹਾਏ ਤੇਰਾ ਮਾਮਾ ਵੀ, ਕੋਮਲ, ਤੇਰਾ ਮਾਮਾ ਵੀ ਆ ਗਿਆ।
ਹੈਲੋ,
ਉਹ ਫੇਰ ਚੱਲ ਗਈ।
Thank you.
Happy birthday to you.
Happy.
Happy birthday to you.
ਓਏ ਯਾਰ,
ਉਹ ਫੇਰ ਚੱਲ ਗਈ।
ਉਹ ਫੇਰ ਚੱਲ ਪੈਂਦੀ ਆ ਬੁੱਝ ਕੇ। Happy birthday to
ਹੁਣ ਨੀ ਚੱਲਦੀ।
ਕਿੰਨੀ ਤਕੜੀ ਚੀਜ਼ ਹੈ ਇਹਦੇ ਚ ਨਾ।
you. ਹਾਏ ਤੂੰ ਸੁੱਚਾ ਨਾ ਵਧੀਆ ਟਾਈਮ ਤੇ ਫੋਨ ਕਰਿਆ।
ਹਾਂ, ਇਹ ਤੁਸੀਂ ਦੱਸਿਆ ਸੀ ਨਾ।
ਆਹ ਦੇਖ, ਤੈਨੂੰ ਇੱਕ ਹੋਰ ਦਿਖਾਵਾਂ, ਛੋਟਾ ਜਿਹਾ ਜਵਾਕ ਆਇਆ ਮੇਰੇ।
ਇੱਕ ਆਹ ਦੇਖ, ਇਹਦਾ ਬਰਥਡੇ ਬਣਾ ਰਿਹਾ ਸੀ।
ਟੋਪੀ ਦੇਖ। ਹਾਂ ਦੇਖ, ਇੱਧਰ ਹੋ ਜੀ ਕਰਾਂ।
ਇੱਧਰ ਨੂੰ ਲੈ, ਇੱਧਰ
ਨਾ ਹੋਣਾ ਤੇਰਾ ਕਰ।
ਹੁਣ
ਦਿਖਾਵਾਂ ਮਾੜਾ ਜਿਹਾ।
ਉਹ ਤੂੰ ਬਾਈ ਇੱਧਰ ਖੜੀ ਆ, ਮੂੰਹ ਲੈ ਜਾ।
ਆ ਪੱਖਾ ਬੰਦ ਕਰ ਦੋ।
ਖੜ ਜਾ, ਦਿਖਾ ਆ ਦੇਖ।
ਆ ਪੱਖਾ ਕਿਉਂ ਨੀ ਲਾਇਆ?
ਲਾ ਤਾਂ ਦੇ ਪੁੱਤ ਗਰਮੀ ਮੈਂ ਲਾਇਆ।
ਲੈ ਕੁਰਬਾਨ ਚੱਕ ਲਿਆ, ਅੱਜ ਕਿਸੇ ਦੇ ਢਿੱਡ ਚ ਵੜਾਂਗੇ।
ਆਪਾਂ ਇੱਧਰ ਫੋਨ ਤੇ।
ਇਹਨੂੰ ਐ
ਖਾਚਰ ਖਾਚਰ ਖਾਚਰ।
ਇੱਧਰ ਦੇਖ ਪੁੱਤ, ਇੱਧਰ ਦੇਖ ਪੁੱਤ, ਇੱਧਰ ਇੱਧਰ
ਉਹ ਤੂੰ
ਇਹ ਪਿਘਲ ਜੂ।
ਪੁੱਤ,
ਇੱਧਰ ਦੇਖ।
ਮਾਤਾ
ਇੱਧਰ ਪੁੱਤ।
ਕੋਲੀ ਜੇ ਪਾਉਣਾ।
ਖਾਚਰ ਖਾਚਰ।
ਮੈਂ ਕਹਿੰਦਾ ਮਾਮਾ ਤਰੀ ਵਾਲਾ ਕੇਲੇ ਲੈ ਕੇ ਆਇਆ, ਉਹ ਕੰਮ ਨਾ ਹੋ ਜਾਵੇ।
ਹੈਂ ਭਈਆ, ਚਾਚਾ ਜੀ ਆਏ ਹੋਏ ਨੇ।
ਹੂੰ।
ਫੋਟੋ ਖਿੱਚ ਲਓ ਯਾਰ, ਕਿਹਦਾ ਮੇਰਾ ਫੋਨ ਹੈਂਗ ਹੋ ਰਿਹਾ, ਮੈਂ ਤਾਂ ਨਵਾਂ ਲਿਆਉਣਾ ਪਊ।
ਹਾਂਜੀ, ਗੱਲਬਾਤ ਹੋ ਠੀਕ ਆ।
ਮੈਂ ਉਹ ਲੈ ਪਿਆ ਨੰਬਰ ਤੇ।
ਚਲ ਚੜ੍ਹਦੀ ਕਲਾ ਚਾਹੀਦੀ, ਚੜ੍ਹਦੀ ਕਲਾ ਹੀ।
ਆ ਜਾ
ਹਾਂ।
ਜੀ ਵੀਰਿਓ, ਹੁਣ ਆਪਾਂ ਨੇ ਬਰਥਡੇ ਮਨਾ ਲਿਆ ਹੋਇਆ। ਮੈਂ ਕਲਿੱਪ ਪਹਿਲਾਂ ਪਾਸੀ ਸੀ, ਬਰਥਡੇ ਸਾਨੂੰ ਹੁਣ ਮਨਾ ਲਿਆ ਹੋਇਆ ਤੇ ਆਹ ਸਾਰੀ ਕੁਛ ਡੈਕੋਰੇਸ਼ਨ ਕਰੀ ਸੀ, ਆ ਦੇਖ ਸਕਦੇ ਹੋ ਤੁਸੀਂ, ਆਹ ਡੈਕੋਰੇਸ਼ਨ ਕਰੀ ਸੀ ਦੇਖੋ। ਤੇ ਬਾਕੀ ਕੇਕ ਵਗੈਰਾ ਕੱਟਿਆ ਦੀ ਮੇਰੇ ਹਿਸਾਬ ਨਾਲ, ਜਾਂ ਵੀਡੀਓ ਮੈਂ ਪਾ ਦੂੰਗਾ, ਠੀਕ ਹੈ। ਕੇਕ ਵਗੈਰਾ ਸਾਨੇ ਕੱਟਿਆ ਸੀ ਤੇ ਬਾਕੀ ਹੁਣ ਸਾਰਾ ਕੇਕ ਵਗੈਰਾ ਕੱਟ ਹੋ ਚੁੱਕਿਆ ਤੇ ਅੱਜ ਟਾਈਮ ਨਹੀਂ ਸੀ, ਤਾਂ ਕਰਕੇ ਡੈਡੀ ਹੋਣੀਆਂ ਨੇ ਗਿਫਟ ਨਹੀਂ ਲਿਆਂਦਾ, ਕਿਉਂਕਿ ਅੱਜ ਟਾਈਮ ਨਹੀਂ ਸੀ ਬਈ, ਮੈਂ ਵੀ ਬਹੁਤ ਭਾਜੜ 'ਚ ਰਿਹਾ ਅੱਜ, ਤਾਂ ਕਰਕੇ ਡੈਡੀ ਕੱਲ੍ਹ ਨੂੰ ਜਾਂ ਪਰਸੋਂ ਆਪਦਾ ਗਿਫਟ ਲਿਆ ਦੇਣਗੇ, ਪਤਾ ਨਹੀਂ ਮੈਨੂੰ ਗਿਫਟ ਲਿਆਉਣਗੇ ਤੇ ਉਹ ਮੈਨੂੰ ਗਿਫਟ ਲਿਆ ਦੇਣਗੇ। ਤੇ ਬਾਕੀ ਹੁਣ ਮੈਨੇ ਬਰਥਡੇ ਸੈਲੀਬ੍ਰੇਟ ਕਰ ਲਿਆ ਹੋਇਆ ਹੈ। ਤੇ ਵੀਰੇ, ਅੱਜ ਦੇ ਵਲੌਗ 'ਚ ਤੁਸੀਂ ਦੱਸਿਓ ਤੁਹਾਨੂੰ ਕਿੰਨਾ ਕੁ ਮਜ਼ਾ ਆਇਆ। ਮੇਰੇ ਹਿਸਾਬ ਨਾਲ ਤਾਂ ਬਹੁਤ ਆਇਆ ਹੋਊਗਾ। ਜੇ ਵਧੀਆ ਮਜ਼ਾ ਆਇਆ ਤਾਂ ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ। ਮਿਲਦੇ ਤੁਹਾਨੂੰ ਕਿਸੇ ਹੋਰ ਵਧੀਆ ਜਿਹੇ ਵਲੌਗ ਦੇ ਵਿੱਚ। Bye bye.